ਹਾਂਜੀ ਦੋਸਤੋ, ਖੜੇ ਆ ਜੀ ਪਿੰਡ ਪੂਹਲਾ ਤੇ ਬਾਈ ਗੁਰਮੀਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਚੰਗੇ ਫਾਰਮ ਵਾਲੀ ਆਪਾਂ ਗਾਂ ਦਿਖਾ ਰਹੇ ਹਾਂ, ਕਿਉਂਕਿ ਜੇ ਕੱਦ ਕਾਠ ਦੀ ਗੱਲ ਕਰੀਏ, ਕੱਦ ਕਾਠ ਵੀ ਮਿੱਤਰੋ ਫੁੱਲ ਹੈ, ਬੇਲ ਵੀ ਫੁੱਲ ਹੈ ਤੇ ਰੰਗ ਵੀ ਮਿੱਤਰੋ ਬਹੁਤ ਚੰਗਾ ਪ੍ਰਿੰਟ ਤੇ ਥਣ ਲੇਵੇ ਦੀ ਪੂਰੀ ਸਾਫ਼ ਹੈ, ਹਜੇ ਕੱਚੀ ਆ ਮਿੱਤਰੋ ਕਾਫੀ ਦਿਨਾਂ ਦੀ।
ਜਿੱਥੇ ਖੜ ਗਈ ਉੱਥੇ ਹੀ ਖੜੀ ਰਹੂ ਐ।
ਠੰਡੀ ਸੀਲ ਵੀ ਫੁੱਲ ਆ ਤੇ ਥਣ ਲੇਵੇ ਦੀ ਪੂਰੀ ਸਾਫ਼ ਹੈ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ ਵੀ ਕਿੰਨੇ ਦਿਨ ਮਿੱਤਰੋ ਸੂਣ ਦੇ ਵਿੱਚ ਰਹਿੰਦੇ ਨੇ। ਗੁਲਾਬੀ ਥਣ ਨੇ, ਸੋਹਣੀ ਸਿਹਤ ਆ ਤੇ ਚੰਗੀ ਭਲੀ ਵੀ ਹੈ।
ਗੁਲਾਬੀ ਚਮੜੀ ਹੈ ਸਾਰੀ।
ਤੇ ਜਿਹੜੇ ਵੀ ਵੀਰ ਭਰਾ ਨੂੰ ਫਿਰ ਆਪਾਂ ਕਹਿੰਦੇ ਵੀ ਜ਼ਰੂਰਤ ਹੋਵੇ ਤਾਂ ਬਾਈ ਦੇ ਨਾਲ ਕਰੋ ਮਿੱਤਰੋ ਸੰਪਰਕ। ਪਿੰਡ ਹੈਗਾ ਜੀ ਪੂਹਲਾ, ਜ਼ਿਲ੍ਹਾ ਮਿੱਤਰੋ ਬਠਿੰਡਾ ਤੇ ਗੁਰਮੀਤ ਰਾਮ ਦੇ ਘਰੋਂ ਆਪਾਂ ਕਾਫੀ ਵੀਡੀਓ ਪਹਿਲਾਂ ਵੀ ਪਾ ਚੁੱਕੇ ਆ ਤੇ ਅੱਜ ਦੀ ਵੀਡੀਓ 'ਚ ਆਪਾਂ ਐਂ ਕਹਿ ਸਕਦੇ ਹਾਂ ਵੀ ਚੰਗੀ ਗਾਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਵੈਸੇ ਤਾਂ ਇਹ ਨਾਰਮਲ ਗਾਵਾਂ ਦਾ ਜਿਹੜਾ ਵਪਾਰ ਕਰਦਾ, ਪਰ ਅੱਜ ਜਿਹੜੀ ਗਾਂ ਮਿੱਤਰੋ ਆਈ ਆ ਬਹੁਤ ਚੰਗੀ ਆਈ ਆ। ਜਿਹੜਾ ਵੀ ਭਰਾ ਕੋਈ ਦੂਰੋਂ ਨੇੜੋਂ ਚੱਲ ਕੇ ਆਉਂਦਾ ਤਾਂ ਜ਼ਰੂਰ ਕਰੋ ਮਿੱਤਰੋ ਸੰਪਰਕ। ਕੋਈ ਨਵਾਂ ਕੰਮ ਕਰਨਾ ਚਾਹੁੰਦਾ ਹੋਵੇ ਤਾਂ ਉਹਨਾਂ ਦੇ ਖਾਤਰ ਮਿੱਤਰੋ ਚੰਗੀ ਹੈ। ਹਾਂਜੀ ਬਾਈ ਗੁਰਮੀਤ, ਕੀ ਹਾਲ ਹੈ?
ਬਹੁਤ ਵਧੀਆ ਡਾਕਟਰ ਸਾਹਿਬ।
ਠੀਕ ਹੈ ਸਿਹਤਾਂ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਪਹਿਲਾਂ ਸੂਏ ਦੀ ਜੇ ਆਪਾਂ ਗੱਲ ਕਰ ਦਈਏ, ਕਿਹੜਾ ਸੂਆ ਮੰਨ ਲਾ ਸੂੰਦੀ ਹੈ ਇਹ?
ਇਹ ਤੀਜਾ ਸੂਆ ਸੂੰਦੀ ਹੈ ਜੀ, ਛੇ ਦੰਦ ਦਾ ਮੂੰਹ।
ਮੂੰਹੋਂ ਛੇ ਦੰਦ ਦਾ ਸਿੰਗੀ ਆ।
ਹਾਂਜੀ।
ਮੰਨ ਲਾ ਵੀ ਹੋਊਗੀ 5-6 ਸਾਲ ਦੀ ਉਮਰ।
ਹਾਂਜੀ, ਬਸ ਇਹ ਜਿਹਾ ਕੁਛ ਹੋਊ।
ਠੀਕ ਹੈ, ਤੇ ਥਣ ਲੇਵੇ ਦੀ ਪੂਰੀ ਸਾਫ ਆ ਨਾ? ਹਵਾਨਾ ਤੁਸੀਂ ਦੇਖ ਸਕਦੇ ਹੋ ਮਿੱਤਰੋ, ਅੱਗੇ ਨੂੰ ਵੀ ਫੁੱਲ ਆ ਤੇ ਬੈਕ ਸਾਈਡ ਵੀ ਚੰਗਾ।
ਇਹ ਤਾਂ ਭਰਨਾ ਨਾ ਬੜਾ 4-5 ਦਿਨ ਕੱਢੂਗੀ।
ਢਿੱਲਾਂ ਵੱਲ ਤੁਸੀਂ ਦੇਖ ਸਕਦੇ ਹੋ, ਫੁੱਲ ਬਟਾ ਫੁੱਲ ਪਈਆਂ ਨੇ। ਤੇ ਜੇ ਮਿੱਤਰੋ 5-4 ਦਿਨ ਕੱਢਦੀ ਆ ਤਾਂ ਹੋਰ ਵੀ ਮਿੱਤਰੋ ਬਹੁਤ ਸੋਹਣੀ ਤਿਆਰ ਹੋਣੀ ਹੈ। ਦੁੱਧ ਮੇਰਾ ਅੰਦਾਜ਼ਾ ਵੀ 25 ਲੀਟਰ ਤੋਂ ਬਾਹਰ ਹੈ, ਪਰ ਅੱਗੇ ਤੁਹਾਡੀ ਸਮਝ ਨਾਲ ਹੈ। ਪਰ ਬਾਈ ਤਾਂ 30 ਕਹਿੰਦਾ, ਪਰ 25 ਲੀਟਰ ਮਿੱਤਰੋ ਮੰਨ ਕੇ ਤੁਸੀਂ ਲਿਜਾ ਸਕਦੇ ਹੋ ਤੇ ਤਸੱਲੀ ਵੈਸੇ ਤੁਸੀਂ ਖੁਦ ਕਰਨੀ ਹੈ, ਕਿਉਂਕਿ ਆਪਣਾ ਫਰਜ਼ ਬਣਦਾ ਹਰ ਚੀਜ਼ ਦੱਸਣ ਦਾ।
ਚੋਣ ਚਾਣ ਬਹੁਤ ਮੋਟਾ ਲੱਗਾ, ਚੋਣ ਚਾਣ ਕਿਸੇ ਗੱਲ ਦਾ ਕੋਈ ਡਿੱਕਾ ਹੀ ਨਹੀਂ, ਗਰੰਟੀ ਹੋਊ ਆਪਣੀ ਥਣਾਂ ਥੁਣਾਂ ਦੀ।
ਹਾਂਜੀ। ਠੀਕ ਹੈ, ਤੋਰੋ ਜੀ, ਇੱਕ ਵਾਰੀ ਤੋਰ ਕੇ ਦਿਖਾ ਦਿਓ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ 98724 82124। ਦੁਬਾਰੇ ਆਪਾਂ ਫੇਰ ਤੁਹਾਨੂੰ ਦੱਸਦੇ ਹਾਂ ਵੀ 98724 ਤੇ 82124। ਸੋਹਣਾ ਵਜਨ ਆ, ਸੋਹਣਾ ਕੱਦ ਕਾਠ ਆ, ਚੰਗੀ ਸੰਭੀ ਵੀ ਹੈ ਤੇ ਦੁੱਧ ਮਿੱਤਰੋ 25 ਲੀਟਰ ਤੋਂ ਪਾਰ ਕਰਨ ਵਾਲੀ ਹੈ, ਜਿਹੜੇ ਹਿਸਾਬ ਨਾਲ ਤਿਆਰ ਹੋਈ ਹੈ। ਅੱਗੇ ਫੇਰ ਆਪਾਂ ਕਹਿੰਦੇ ਤੁਹਾਡੀ ਸਾਂਭ ਸੰਭਾਲ ਹੈ।
ਬਸ ਬਸ ਬਸ, ਤੇ ਯਾਰ ਜਿਵੇਂ ਮਰਜ਼ੀ ਚਾਹੇ ਜਵਾਕ ਬੈਠਾ ਰੱਖ ਲੈ।
ਠੀਕ ਹੈ, ਤੋਰੋ ਜੀ ਫਿਰ।
ਹਾਂ।
ਠੰਡੀ ਸੀਲ ਫੁੱਲ ਹੈ, ਭਾਵੇਂ ਬਾਈ ਕਹਿੰਦਾ ਵੀ ਬੱਚਾ ਬਹਿ ਜੇ ਤੇ ਜਿੱਥੇ ਪੈਰ ਧਰ ਲਿਆ ਮਿੱਤਰੋ ਪੈਰ ਹਿਲਾਉਂਦੀ ਨਹੀਂ। ਕਈ ਘਰਾਂ ਦੇ ਵਿੱਚ ਮਿੱਤਰੋ ਬੱਚੇ ਹੁੰਦੇ ਨੇ ਤੇ ਡਰਦੇ ਹੁੰਦੇ ਨੇ ਗਾਵਾਂ ਤੋਂ, ਤੇ ਲੈਣਾ ਚਾਹੁੰਦੇ ਹੁੰਦੇ ਨੇ, ਕਿਉਂਕਿ ਫਿਰ ਆਪਾਂ ਕਹਿਣਾ ਵੀ ਥੋੜਾ ਜਿਹਾ ਇਹਦੇ ਵਿੱਚ ਮਿੱਤਰੋ ਕ੍ਰੋਸ ਪਾਣਾ, ਫੈਂਟ ਚੰਗੀ ਹੋਊਗੀ, ਦੁੱਧ ਵੀ ਮਿੱਤਰੋ ਚੰਗਾ ਹੋਊਗਾ ਤੇ ਛੇਤੀ ਛੇਤੀ ਗਰਮੀ ਨਹੀਂ ਵੀ ਮੰਨਣੀ। ਰੇਟ ਕੀ ਕਰਤਾ ਜੀ ਇਹਦਾ ਫਿਰ?
ਰੇਟ ਇਹਦਾ 1.5 ਹੈ ਜੀ।
1.5?
ਹਾਂਜੀ।
ਮਾਨਤਾਨ ਹੋ ਜੂ?
ਮਾਨ ਤਾਨ ਕਰ ਦਿਆਂਗੇ ਜਿਹੇ ਜਿਹਾ ਕੋਈ ਨੇੜੇ ਦੂਰੋਂ ਚੱਲ ਕੇ ਆਊ।
ਠੀਕ ਆ, ਤੇ ਫੋਨ ਨੰਬਰ ਦੱਸ ਦਿਓ ਜੀ।
ਹਾਂਜੀ। ਫੋਨ ਨੰਬਰ ਜੀ 76269 91006।
76269 91006, 1,05,000 ਮੁੱਲ ਹੈ, ਮਾਣ ਤਾਣ ਵਿੱਚੋਂ ਹੋ ਜਾਊਗਾ। ਸੋ ਜਿਹੜੇ ਵੀ ਵੀਰ ਭਰਾ ਕੋਈ ਨਵਾਂ ਕੰਮ ਕਰਨਾ ਚਾਹੁੰਦਾ ਹੋਵੇ ਤੇ ਜ਼ਰੂਰ ਬਾਈ ਦੇ ਨਾਲ ਕਰੋ ਸੰਪਰਕ। ਜੇ ਘਰੇਲੂ ਵੀ ਕਿਸੇ ਭਰਾ ਨੇ ਰੱਖਣੀ ਆ, ਉਹਦੀ ਖਾਤਰ ਵੀ ਮਿੱਤਰੋ ਚੰਗੀ ਆ, ਕਿਉਂਕਿ ਗਰਮੀ ਝੱਲਣ ਵਾਲੀ ਆ, ਕਿਉਂਕਿ ਇਹਦੇ ਵਿੱਚ ਥੋੜਾ ਜਿਹਾ ਮਿੱਤਰੋ ਕ੍ਰੋਸ ਪਣ ਹੈ। ਤੇ ਸੋ ਸਾਰੇ ਵੀਰਾਂ ਦਾ ਮਿੱਤਰੋ ਆਪਾਂ ਧੰਨਵਾਦ ਕਰਦੇ ਆ ਜਿਹੜੇ ਭਰਾ ਆਪਣੀਆਂ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ, ਤੇ ਮਿਹਰਬਾਨੀ ਮਿੱਤਰੋ।